ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਭੈਣ ਨਾਨਕੀ ਨੂੰ ਪਤਾ ਲੱਗਾ, ਭਈਆ ਜੈ ਰਾਮ ਜੀ ਨੇ ਆ ਕੇ ਨਾਨਕੀ ਜੀ ਨੂੰ ਦੱਸਿਆ ਵੀ ਤੇਰੇ ਭਰਾ ਨੇ ਨੌਕਰੀ ਛੱਡ ਦਿੱਤੀ ਹੈ। ਉਹ ਨੌਕਰੀ ਜਿਸ ਨੂੰ ਪ੍ਰਾਪਤ ਕਰਨ ਦੇ ਲਈ ਲੋਕ ਤਰਸਦੇ ਨੇ, ਵੱਡੀਆਂ ਵੱਡੀਆਂ ਫਰਮਾਇਸ਼ਾਂ ਲੈ ਕੇ ਆਉਂਦੇ ਨੇ, ਧਨ ਦੌਲਤ ਦੀ ਕਮੀ ਕੋਈ ਨਹੀਂ ਹੈ। ਔਰ ਇਹ ਸੱਚ ਸੀ ਗੁਰਮੁਖੋ। ਪਿਤਾ ਮਹਿਤਾ ਕਲਿਆਣ ਦਾਸ, ਥੋੜ੍ਹਾ ਜਿਹਾ ਨੁਕਤਾ ਸਮਝ ਲਓ, ਬੜੇ ਖੁਸ਼ ਹੋਏ ਵੀ ਮੇਰਾ ਪੁੱਤਰ ਵੱਡੇ ਅਹੁਦੇ ਉੱਤੇ ਮੋਦੀ ਲੱਗ ਗਿਆ, ਕਿਉਂਕਿ ਵੱਡਾ ਅਹੁਦਾ ਸੀ ਜੀ ਮੋਦੀ ਦਾ। ਜਦੋਂ ਕਈ ਸਾਲ ਬਾਬੇ ਨੂੰ ਮੋਦੀ ਦੀ ਕਾਰ ਕਰਦਿਆਂ ਹੋ ਗਏ ਤੇ ਇੱਕ ਦਿਨ ਪਿਤਾ ਨੇ ਸੋਚਿਆ, ਚੱਲਦੇ ਆਂ, ਹੁਣ ਤੇ ਸੁਣਿਆ ਬੜਾ ਧਨ ਕਮਾਉਂਦਾ ਹੈ, ਬੜੀ ਦੌਲਤ ਆਉਂਦੀ ਹੈ, ਚੱਲ ਕੇ ਪਤਾ ਕਰਦੇ ਆਂ ਕਿੰਨਾ ਕੁ ਜੋੜ ਲਿਆ। ਮਹਿਤਾ ਪਿਤਾ ਕਲਿਆਣ ਦਾਸ ਗੁਰਮੁਖੋ ਤਲਵੰਡੀ ਤੋਂ ਸੁਲਤਾਨਪੁਰੇ ਪਹੁੰਚ ਗਏ। ਧੀ ਦੇ ਘਰ ਵੀ ਬਾਅਦ ਵਿੱਚ ਹੀ ਜਾਵਾਂਗੇ, ਪਹਿਲਾਂ ਮੋਦੀ ਕਰਦੇ ਹੋਇਆਂ ਆਪਣੇ ਪੁੱਤ ਨੂੰ ਦੇਖ ਆਉਣੇ ਆ, ਕਿਉਂਕਿ ਚਾਅ ਬੜਾ ਸੀ ਵੀ ਵੱਡੇ ਅਹੁਦੇ ਉੱਤੇ ਲੱਗ ਗਿਆ। ਇਹ ਵੀ ਸੀ ਵੀ ਧਨ ਜੋੜ ਲਿਆ ਹੋਣਾ, ਹੁਣ ਤਾਂ ਖਰਚ ਤੇ ਹੈ ਕੋਈ ਨਹੀਂ ਗਾ, ਰਹਿੰਦਾ ਤੇ ਭੈਣ ਦੇ ਕੋਲੇ ਆ। ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਕੋਲ ਗਏ। ਪਿਤਾ ਨੇ ਸਾਹਮਣੇ ਆਉਂਦਿਆਂ ਆਪਣੇ ਪਿਤਾ ਨੂੰ ਗੁਰੂ ਸਾਹਿਬ ਨੇ ਦੇਖਿਆ, ਨਜ਼ਦੀਕ ਗਏ, ਨਮਸਕਾਰ ਕੀਤੀ। ਬਾਬੇ ਦੇ ਪਿਤਾ ਨੇ ਸਿਰ ਤੇ ਹੱਥ ਰੱਖਿਆ, ਉੱਚੀ ਥਾਂ ਤੇ ਬਿਠਾਇਆ। ਆਸੇ-ਪਾਸੇ ਨੌਕਰ ਚਾਕਰ ਸਨ, ਸਾਰਿਆਂ ਨੇ ਪਿਤਾ ਕਲਿਆਣ ਦਾਸ ਜੀ ਦੇ ਪੈਰਾਂ ਨੂੰ ਆ ਕੇ ਛੋਹਿਆ। ਪਤਾ ਲੱਗਿਆ ਵੀ ਪੁੱਤਰ ਦੀ ਬੜੀ ਸ਼ੋਭਾ ਵਡਿਆਈ ਹੈ। ਬੈਠ ਗਏ, ਕਿੰਨਾ ਚਿਰ ਗੱਲਾਂ ਕਰਦੇ ਰਹੇ, ਦੇਖਿਆ ਵੀ ਸਭ ਕੁਝ ਠੀਕ ਹੈ। ਹੁਣ ਗੱਲਾਂ ਕਰਦਿਆਂ ਕਰਦਿਆਂ ਆਪਣੀ ਅਸਲੀ ਗੱਲ ਤੇ ਵੀ ਆ ਗਏ। ਕਹਿਣ ਲੱਗੇ, ਪੁੱਤਰ, ਹੁਣ ਤੇ ਬੜਾ ਸਮਾਂ ਹੋ ਗਿਆ, ਹੁਣ ਤੇ ਵੇਖ, ਮੈਂ ਦੇਖ ਵੀ ਰਿਹਾ, ਚਾਰੇ ਪਾਸੇ ਤੇਰੀ ਵਡਿਆਈ ਸ਼ੋਭਾ ਵੀ ਬੜੀ ਹੈ, ਧਨ ਦੌਲਤ ਵੀ ਆਉਂਦਾ ਜਾਂਦਾ ਬਹੁਤ ਹੈ। ਮੈਨੂੰ ਇਹ ਦੱਸ ਵੀ ਕਿੰਨੇ ਕੁ ਪੈਸੇ ਜੋੜ ਲਏ ਐ? ਇਹ ਪੁੱਛਿਆ, ਕਿੰਨਾ ਕੁ ਧਨ ਸੰਚ ਕਰ ਲਿਆ? ਸੰਚ ਹੁੰਦਾ ਜੋੜ ਲਿਆ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਹਾ, ਪਿਤਾ ਜੀ, ਧਨ ਬਹੁਤ ਆਉਂਦਾ ਹੈ, ਪਰ ਜੁੜਿਆ ਨਹੀਂ ਹੈ।
ਧਨ ਬਹੁਤ ਆਉਂਦਾ ਹੈ ਪਰ ਜੁੜਿਆ ਨਹੀਂ ਹੈ। ਪੁੱਛਿਆ, ਕੀ ਹੋ ਗਿਆ? ਕਹਿਣ ਲੱਗੇ, ਇਸ ਹੱਥ ਆਵਤ ਇਸ ਹੱਥ ਜਾਵਤ। ਪਿਤਾ ਜੀ, ਇਧਰਲੇ ਹੱਥੋਂ ਆਉਂਦਾ ਹੈ ਤੇ ਇਧਰਲੇ ਹੱਥ ਚਲਾ ਜਾਂਦਾ ਹੈ, ਜੋੜਿਆ ਤੇ ਕੁਛ ਨਹੀਂ ਹੈ। ਜਦੋਂ ਇੰਨਾ ਕਿਹਾ ਤੇ ਗੁਰਮੁਖੋ, ਜਿਹੜਾ ਪਿਤਾ ਬੜਾ ਮਿੱਠਾ ਬੋਲਦਾ ਸੀ, ਕਹਿਣ ਲੱਗੇ, ਤੂੰ ਨਿਕੰਮੇ ਦਾ ਨਿਕੰਮਾ ਹੀ ਰਿਹਾ। ਤੈਨੂੰ ਧਨ, ਪਹਿਲਾਂ ਧਨ ਕਮਾਉਣਾ ਨਹੀਂ ਸੀ ਆ ਰਿਹਾ, ਹੁਣ ਕਮਾ ਰਿਹਾ ਤੇ ਹੁਣ ਸੰਭਾਲਣਾ ਨਹੀਂ ਆ ਰਿਹਾ। ਹੁਣ ਧਨ ਸੰਭਾਲਣਾ ਨਹੀਂ ਆ ਰਿਹਾ, ਤੂੰ ਨਾ ਕੁਛ ਕਰੀਂ। ਮੈਨੂੰ ਤੇਰਾ ਪਹਿਲਾਂ ਹੀ ਪਤਾ ਸੀ ਤੂੰ ਇੰਜ ਹੀ ਕਰਨਾ। ਇੰਨੇ ਗੁਰਮੁਖੋ ਗੁੱਸੇ ਹੋਏ, ਗੁੱਸੇ ਹੋ ਕੇ ਭੈਣ ਨਾਨਕੀ ਦੇ ਘਰ ਚਲੇ ਗਏ। ਜਾਂਦਿਆਂ ਸਾਰ ਆਪਣੀ ਧੀ ਨੂੰ ਵੀ ਕਿਹਾ, ਨਾਨਕੀ, ਮੈਂ ਤਾਂ ਸੋਚਿਆ ਸੀ ਤੇਰੇ ਕੋਲੇ ਆਏਗਾ, ਧਨ ਦੌਲਤ ਜੋੜਨ ਸਿੱਖ ਲੇਗਾ, ਧਨ ਤੋਂ ਬਿਨਾਂ ਕੌਣ ਕਿਸੇ ਨੂੰ ਪਹਿਚਾਣਦਾ ਹੈ? ਪਰ ਉਹ ਤੇ ਨਿਕੰਮੇ ਦਾ ਨਿਕੰਮਾ ਹੀ ਰਿਹਾ, ਉਹ ਆਰਾਮ ਨਾਲ ਹੱਥ ਝਾੜ ਕੇ ਬੈਠਾ ਹੈ। ਤੇ ਭੈਣ ਨਾਨਕੀ ਗੁਰਮੁਖੋ ਕੇਵਲ ਆਪਣੇ ਭਰਾ ਨੂੰ ਪਿਆਰ ਹੀ ਨਹੀਂ ਸੀ ਕਰਦੀ, ਨਿਰੰਕਾਰ ਜਾਣਦੀ ਸੀ। ਭੈਣ ਨਾਨਕੀ ਨੇ ਆਪਣੇ ਵੀਰ ਨੂੰ ਵੀਰ ਕਰਕੇ ਨਹੀਂ ਗੁਰਮੁਖੋ, ਪੀਰ ਕਰਕੇ ਜਾਣਿਆ ਸੀ। ਉਹ ਤੇ ਔਲੀਆ ਮੰਨਦੀ ਸੀ। ਕਹਿਣ ਲੱਗੇ, ਪਿਤਾ ਜੀ, ਤੁਸੀਂ ਧਨ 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 ਕਮਾਉਣ ਦੀ ਗੱਲ ਹੀ ਸਾਰਾ ਦਿਨ ਕਰਦੇ ਰਹਿੰਦੇ ਹੋ, ਮੇਰਾ ਭਰਾ ਧਨ ਕਮਾਉਣ ਵਾਸਤੇ ਥੋੜਾ ਆਇਆ। ਉਹ ਧਨ ਕਮਾਉਣ ਵਾਸਤੇ ਨਹੀਂ ਆਇਆ, ਉਸ ਨੂੰ ਉਸ ਖੁਦਾ ਨੇ, ਉਸ ਪਰਮੇਸ਼ਰ ਨੇ ਕਿਸੇ ਵੱਡੇ ਕਾਰਜ ਲਈ ਭੇਜਿਆ, ਕਿਸੇ ਵੱਡੇ ਕਾਰਜ ਲਈ ਭੇਜਿਆ। ਤੇ ਪਿਤਾ ਗੁਰਮੁਖੋ ਮਹਿਤਾ ਕਲਿਆਣ ਦਾਸ ਸੰਸਾਰੀ ਬਿਰਤੀ, ਕਹਿਣ ਲੱਗੇ, ਧਨ ਕਮਾਉਣ ਤੋਂ ਵੱਡਾ ਕੋਈ ਕਾਰਜ ਨਹੀਂ ਹੁੰਦਾ, ਜਿੰਨੇ ਕਾਰਜ ਨੇ ਸਾਰੇ ਧਨ ਨਾਲ ਹੀ ਸਫਲ ਹੁੰਦੇ ਨੇ। ਕਹਿਣ ਲੱਗੇ, ਪਿਤਾ ਜੀ, ਇਹ ਤੁਸੀਂ ਸੋਚਦੇ ਹੋ, ਪਰ ਮੇਰਾ ਭਰਾ ਨਹੀਂ, ਉਹ ਤੇ ਨਿਰੰਕਾਰ ਰੂਪ ਹੈ। ਗੁਰਮੁਖੋ ਇਦਾਂ ਭੈਣ ਨੇ ਸਮਝਾਇਆ। ਕਹਿਣ ਲੱਗੀ, ਤੂੰ ਵੀ ਭਰਾ ਦੇ ਪਿਆਰ ਵਿੱਚ ਖੋ ਗਈ ਹੈ, ਬਸ ਤੂੰ ਵੀ ਭਰਾ ਦੇ ਵੱਲ ਹੀ ਹੋਇਆ ਕਰ। ਪਿਤਾ ਜੀ ਗੁੱਸੇ ਹੋ ਗਏ। ਗੁਰਮੁਖੋ ਸੱਚ ਹੋਇਆ, ਜਿਸ ਦਿਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਮੋਦੀ ਦੀ ਨੌਕਰੀ ਤੋਂ ਤਿਆਗ ਦੇ ਦਿੱਤਾ ਵੀ ਅੱਜ ਤੋਂ ਬਾਅਦ ਨਹੀਂ ਨੌਕਰੀ ਕਰਨੀ, ਤੇ ਫਿਰ ਭੈਣ ਵੀ ਗੁੱਸੇ ਹੋਈ ਸੀ, ਫਿਕਰ ਤਾਂ ਪਿਆ ਸੀ ਵੀ ਕਰੇਗਾ ਕੀ ਹੁਣ ਇਹ, ਚੰਗਾ ਭਲਾ ਲੱਗਿਆ ਸੀ। ਘਰ ਵਾਪਸ ਆ ਗਏ ਘਰ ਭੈਣ ਦੇ।
ਭਰਾ, ਤੂੰ ਨੌਕਰੀ ਛੱਡ ਦਿੱਤੀ ਏ, ਕਾਰਨ ਕੀ ਹੋਇਆ? ਕਾਰਨ ਕੀ ਹੋਇਆ? ਤੇ ਭੈਣ ਦੇ ਕੋਲ ਬੈਠ ਕੇ ਕਿਹਾ ਸੀ, ਬੇਬੇ, ਬੇਬੇ ਦਾ ਗੁਰਮੁਖੋ ਪੁਰਾਣੇ ਸਮੇਂ ਨਾ ਬੇਬੇ ਸ਼ਬਦ ਵੱਡੀ ਭੈਣ ਲਈ ਵਰਤਿਆ ਜਾਂਦਾ ਸੀ। ਬੇਬੇ, ਜਦੋਂ ਮੈਂ ਇਕਾਂਤ ਵਿੱਚ ਬੈਠਦਾ ਹਾਂ, ਜਦੋਂ ਆਪਣੀ ਸੁਰਤ ਉਸ ਇੱਕ ਪਰਮੇਸ਼ਰ ਨਾਲ ਜੋੜਦਾ ਹਾਂ, ਤੇ ਮੈਨੂੰ ਇੰਜ ਲੱਗਦਾ ਹੈ ਮੈਂ ਇੱਥੇ ਮੋਦੀ ਬਣਨ ਵਾਸਤੇ ਨਹੀਂ ਆਇਆ। ਤੂੰ ਦੇਖ ਤਾਂ ਸਹੀ, ਚਾਰੇ ਪਾਸੇ ਸੰਸਾਰ ਵਿੱਚ ਅੱਗ ਲੱਗੀ ਹੋਈ ਹੈ, ਮੈਨੂੰ ਇੰਜ ਲੱਗਦਾ ਹੈ ਮੈਨੂੰ ਉਸ ਕਰਤੇ ਨੇ ਇਸ ਅੱਗ ਬੁਝਾਵਣੇ ਲਈ ਭੇਜਿਆ ਹੈ। ਇੰਜ ਕਹਿਣਾ ਗੁਰਮੁਖੋ। ਭੈਣ ਨੇ ਕਹਿਣਾ, ਠੀਕ ਹੈ ਵੀਰ, ਜਿਵੇਂ ਤੇਰੀ ਮਰਜ਼ੀ ਹੈ, ਪਰ ਮੈਨੂੰ ਇਹ ਪਤਾ ਹੈ ਵੀ ਪਿਤਾ ਜੀ ਨੇ ਗੁੱਸੇ ਹੋਣਾ ਹੈ। ਇੰਨਾ ਕਹਿ ਕੇ ਭੈਣ ਚੁੱਪ ਕਰ ਗਈ ਗੁਰਮੁਖੋ। ਭਈਆ ਜੈ ਰਾਮ ਜੀ ਨੂੰ ਨਹੀਂ ਸੀ ਚੰਗਾ ਲੱਗਿਆ। ਪੁੱਛਿਆ, ਹੁਣ ਕਰੇਗਾ ਕੀ? ਗੁਰਮੁਖੋ, ਨੌਕਰੀ ਛੱਡ ਕੇ ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਤਲਵੰਡੀ ਸੁਨੇਹਾ ਭੇਜਿਆ ਤੇ ਭਾਈ ਮਰਦਾਨੇ ਨੂੰ ਬੁਲਾ ਲਿਆ। ਕੀ ਕੀਤਾ? ਭਾਈ ਮਰਦਾਨੇ ਨੂੰ ਬੁਲਾਇਆ। ਭਾਈ ਮਰਦਾਨਾ ਕਈ ਦਿਨਾਂ ਤੋਂ ਬਾਅਦ ਆ ਗਿਆ ਤਲਵੰਡੀ। ਆ ਕੇ ਨਮਸਕਾਰ ਕੀਤੀ, ਬਾਬਾ ਇੰਨਾ ਸੁਨੇਹਾ ਭੇਜਿਆ ਸੀ, ਕੀ ਹੋ ਗਿਆ? ਕਹਿਣ ਲੱਗੇ, ਮਰਦਾਨਿਆ, ਨਾਲ ਪਿੰਡ ਹੈ, ਉੱਥੇ ਜਾ, ਉੱਥੇ ਇੱਕ ਮੇਰਾ ਪਿਆਰਾ ਵਸਦਾ ਹੈ, ਉਹਦਾ ਨਾਮ ਫਿਰੰਦਾ ਹੈ, ਉਹਦੇ ਘਰ ਨੂੰ ਲੱਭ ਲਈਂ, ਤੂੰ ਫਰੰਦੇ ਦੇ ਕੋਲੋਂ ਰਬਾਬ ਲੈ ਕੇ ਆ। ਪੁੱਛਿਆ, ਬਾਬਾ ਪੈਸੇ? ਕਹਿਣ ਲੱਗੇ, ਜਾ ਕੇ ਭੈਣ ਨੂੰ ਕਹੀਂ, ਨਾਨਕ ਨੇ ਕਿਹਾ ਰਬਾਬ ਲਿਆਵਣੀ ਹੈ, ਪੈਸੇ ਦੇ ਦੇ। ਗੁਰਮੁਖੋ, ਜਿਹੜੀ ਰਬਾਬ ਭਾਈ ਮਰਦਾਨਾ ਸਾਰੀ ਜ਼ਿੰਦਗੀ ਬਾਬੇ ਨਾਲ ਵਜਾਉਂਦਾ ਰਿਹਾ ਨਾ, ਜਿਸ ਰਬਾਬ ਦੇ ਵਿੱਚੋਂ ਤੂੰ ਤੇਰਾ ਦੀ ਧੁਨੀ ਆਉਂਦੀ ਸੀ, ਜਿਸ ਰਬਾਬ ਦੇ ਰਾਹੀਂ ਬਾਬੇ ਨੇ ਸੰਸਾਰ ਉੱਤੇ ਬਾਣੀ ਨੂੰ ਪ੍ਰਗਟ ਕੀਤਾ, ਉਹ ਰਬਾਬ ਭੈਣ ਨਾਨਕੀ ਦੇ ਪੈਸਿਆਂ ਦੇ ਨਾਲ ਖਰੀਦੀ ਗਈ ਸੀ। ਬਾਬੇ ਨੇ ਇਹ ਨਹੀਂ ਕਿ ਮੇਰੇ ਕੋਲੋਂ ਲੈ ਜਾ, ਕਹਿਣ ਲੱਗੇ ਨਹੀਂ, ਭੈਣ ਨੂੰ ਕਹੀਂ ਰਬਾਬ ਖਰੀਦਣੀ ਹੈ, ਪੈਸੇ ਭੈਣ ਕੋਲੋਂ ਲੈਣੇ ਨੇ। ਉਹਦਾ ਕਾਰਨ ਸੀ ਗੁਰਮੁਖੋ, ਜਦੋਂ ਵੀ ਕਦੇ ਰਬਾਬ ਵੱਜਦੀ ਸੀ, ਬਾਬੇ ਨੂੰ ਆਪਣੀ ਭੈਣ ਵੀ ਚੇਤੇ ਆ ਜਾਂਦੀ ਸੀ। ਭੈਣ ਚੇਤੇ ਆਏਗੀ, ਭੈਣ ਰਬਾਬ ਭੈਣ ਨੂੰ ਆਖਾਂਗੇ ਤੂੰ ਦਵਾ ਸਾਨੂੰ। ਗੁਰਮੁਖੋ, ਭਾਈ ਮਰਦਾਨਾ ਗਿਆ, ਜਾ ਕੇ ਭੈਣ ਨਾਨਕੀ ਨੂੰ ਕਿਹਾ, ਨਾਨਕ ਜੀ ਨੇ ਕਿਹਾ ਬੇਬੇ ਪੈਸੇ ਦੇ, ਅਸਾਂ ਰਬਾਬ ਖਰੀਦਣੀ ਹੈ। ਭੈਣ ਨੇ ਗੁਰਮੁਖੋ ਇੱਕ ਵਾਰ ਵੀ ਇਨਕਾਰ ਨਹੀਂ ਕੀਤਾ, ਪੈਸੇ ਦੇ ਦਿੱਤੇ। ਪੈਸੇ ਦੇ ਕੇ ਸੁਲਤਾਨਪੁਰੇ ਤੋਂ ਗੁਰਮੁਖੋ ਕੁਝ ਦੂਰ ਇੱਕ ਪਿੰਡ ਪੈਂਦਾ ਭੈਰੋਆਣਾ।
ਭਾਈ ਮਰਦਾਨਾ ਭੈਰੋਆਣੇ ਚਲਾ ਗਿਆ। ਇਤਿਹਾਸਕਾਰ ਕਹਿੰਦੇ ਨੇ ਪਿੰਡ ਵੱਡਾ ਸੀ, ਬਜ਼ੁਰਗ ਸੀ ਭਾਈ ਫਰੰਦਾ। ਗੁਰਮੁਖੋ ਸਾਜ਼ ਬੜੇ ਸੋਹਣੇ ਬਣਾਉਂਦਾ ਸੀ ਤੇ ਰਬਾਬ ਤੇ ਬੜੀ ਸੋਹਣੀ ਬਣਾਈ ਉਸਨੇ। 2 ਦਿਨ ਤੱਕ ਭਾਈ ਮਰਦਾਨਾ ਫਰੰਦੇ ਦਾ ਇਤਿਹਾਸਕਾਰ ਕਹਿੰਦੇ ਘਰ ਲੱਭਦੇ ਰਹੇ, ਪਰ ਘਰ ਨਹੀਂ ਲੱਭਿਆ। ਅਖੀਰ ਨੂੰ ਮੁੜਨ ਲੱਗੇ ਤੇ ਕਿਸੇ ਨੇ ਪੁੱਛ ਲਿਆ, ਇੱਥੇ ਭਾਈ ਕੋਈ ਫਰੰਦਾ ਰਹਿੰਦਾ ਹੈ, ਮੈਂ ਉਸ ਦੇ ਘਰ ਜਾਣਾ ਹੈ, 2 ਦਿਨ ਹੋ ਗਏ ਲੱਭਦਾ ਨਹੀਂ। ਦੱਸ ਪਾ ਦਿੱਤੀ, ਉਹ ਪਿੰਡ ਦੇ ਬਾਹਰ-ਬਾਹਰ ਝਾੜੀਆਂ ਨੇ, ਉੱਥੇ ਇਕਾਂਤ ਵਿੱਚ ਰਹਿੰਦਾ ਹੈ। ਚਲਦਿਆਂ ਚਲਦਿਆਂ ਗੁਰਮੁਖੋ ਭਾਈ ਮਰਦਾਨਾ ਉਧਰ ਨੂੰ ਚੱਲ ਪਏ। ਭਾਈ ਮਰਦਾਨ ਫਰੰਦੇ ਦਾ ਕੱਚਾ ਜਿਹਾ ਘਰ ਖੜਕਾਇਆ ਜਾ ਕੇ ਬੂਹਾ, ਭਾਈ ਫਰੰਦੇ ਨੇ ਦਰਵਾਜ਼ਾ ਖੋਲ੍ਹਿਆ। ਦਰਵਾਜ਼ਾ ਖੋਲ੍ਹਿਆ, ਕਿੱਥੋਂ, ਕੌਣ ਜੀ? ਕਹਿਣ ਲੱਗੇ ਸੁਲਤਾਨਪੁਰੇ ਤੋਂ ਆਇਆ ਹਾਂ। ਕੌਣ ਆਏ ਹੋ? ਕਹਿਣ ਲੱਗੇ ਮੈਨੂੰ ਗੁਰੂ ਨਾਨਕ ਜੀ ਨੇ ਭੇਜਿਆ ਹੈ। ਪਤਾ ਲੱਗ ਗਿਆ ਭਾਈ ਫਰੰਦੇ ਨੂੰ। ਭਾਈ ਫਰੰਦੇ ਨਾਲ ਗੁਰਮੁਖੋ ਬਾਬੇ ਦਾ ਪਿਆਰ ਸੀ, ਮੋਦੀ ਕਰਕੇ ਵੀ ਜਾਣਦਾ ਸੀ, ਰੱਬ ਕਰਕੇ ਵੀ ਜਾਣਦਾ ਸੀ, ਸ਼ਰਧਾਲੂ ਸੀ ਬਾਬੇ ਦਾ, ਸਿੱਖ ਬਣਿਆ ਸੀ। ਕਹਿਣ ਲੱਗੇ ਜੀ ਕੀ ਹੁਕਮ ਭੇਜਿਆ? ਭਾਈ ਫਰੰਦੇ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਰਬਾਬ ਮੰਗਵਾਈ ਹੈ। ਤੇ ਭਾਈ ਫਰੰਦਾ ਕਹਿਣ ਲੱਗਾ ਮੈਂ ਉਡੀਕਦਾ ਪਿਆ ਸਾਂ, ਇਹ ਜਿਹੜੀ ਰਬਾਬ ਬਣਾਈ ਏ ਨਾ, ਇਹ ਮੈਂ ਕੇਵਲ ਬਾਬੇ ਲਈ ਬਣਾਈ ਹੈ। ਜਦੋਂ ਮੈਂ ਬਣਾ ਰਿਹਾ ਸੀ ਨਾ, ਉਦੋਂ ਹੀ ਮੇਰੇ ਮਨ ਵਿੱਚ ਇਹ ਸੀ, ਇਹ ਕਿਸੇ ਹੋਰ ਨੂੰ ਨਹੀਂ ਦੇਣੀ, ਇਹ ਕੇਵਲ ਨਾਨਕ ਨੂੰ ਦੇਣੀ ਹੈ। ਗੁਰਮੁਖੋ ਰਬਾਬ ਲੈ ਲਈ। ਜਦੋਂ ਰਬਾਬ ਲੈ ਕੇ ਤੇ ਭਾਈ ਮਰਦਾਨੇ ਨੇ ਕਿਹਾ ਜੀ ਕਿੰਨੇ ਟਕੇ ਹੋ ਗਏ, ਇਹ ਰਬਾਬ ਹੈ ਕਿੰਨੇ ਦੀ, ਕਿੰਨੇ ਪੈਸੇ ਦੇਵਾਂ, ਕਹਿਣ ਦਾ ਭਾਵ। ਤੇ ਭਾਈ ਫਰੰਦੇ ਨੇ ਕਿਹਾ ਮਰਦਾਨਾ ਜੀ ਇੱਕ ਬੇਨਤੀ ਹੈ, ਮੈਨੂੰ ਇਸ ਦੀ ਸੱਚੀ ਭੇਟਾ ਦਿਓ, ਮੈਨੂੰ ਇਸ ਦੀ ਸੱਚੀ ਭੇਟਾ ਦਿਓ। ਕਹਿਣ ਲੱਗੇ ਸੱਚੀ ਭੇਟਾ ਕਿਹੜੀ? ਆਹ ਲੈ, ਜਿੰਨੇ ਪੈਸੇ ਚਾਹੀਦੇ ਨੇ ਮੈਂ ਪੈਸੇ ਲੈ ਕੇ ਆਇਆ। ਕਹਿਣ ਲੱਗੇ ਠੀਕ ਹੈ ਤੁਸੀਂ ਲੈ ਕੇ ਆਏ ਹੋ, ਪਰ ਮੇਰੀ ਭੇਟਾ ਇਹੀ ਹੈ, ਬਸ ਲੈਣਾ ਤੁਹਾਡੇ ਕੋਲੋਂ ਕੁਝ ਵੀ ਨਹੀਂ, ਇੱਕ ਬੇਨਤੀ ਹੈ ਕਿ ਜਿਹੜੀ ਆਹ ਰਬਾਬ ਮੈਂ ਤੁਹਾਨੂੰ ਬਣਾ ਕੇ ਦਿੱਤੀ ਏ ਨਾ, ਇਹ ਇੱਕ ਬਾਬੇ ਨਾਨਕ ਤੋਂ ਬਿਨਾਂ ਕਿਸੇ ਅੱਗੇ ਨਹੀਂ ਵਜਾਉਣੀ। ਆਹ ਮੇਰੀ ਭੇਟਾ ਹੈ, ਇਹ ਮੇਰੀ ਰਬਾਬ ਗੁਰੂ ਨਾਨਕ ਸਾਹਿਬ ਤੋਂ ਬਿਨਾਂ ਕਿਸੇ ਅੱਗੇ ਨਹੀਂ ਵਜਾਉਣੀ, ਬਸ ਇਹੀ ਮੇਰੀ ਭੇਟਾ ਹੈ। ਗੁਰਮੁਖੋ ਭਾਈ ਮਰਦਾਨੇ ਨੇ ਸ਼ਬਦ ਸੁਣਿਆ, ਕਹਿਣ ਲੱਗੇ ਭਾਈ ਫਰੰਦੇ ਮੈਂ ਤੁਹਾਡੇ ਬਚਨਾਂ ਨੂੰ ਯਾਦ ਰੱਖਾਂਗਾ।
ਹੁਣ ਗੁਰਮੁਖੋ ਰਬਾਬ ਆ ਗਈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਅੰਮ੍ਰਿਤ ਵੇਲੇ ਉੱਠਦੇ ਨੇ, ਨਦੀ ਵਗਦੀ ਸੀ ਵੇਈ, ਉਸ ਵੇਈ ਨਦੀ ਦੇ ਕਿਨਾਰੇ ਜਾ ਕੇ ਬੈਠ ਜਾਂਦੇ ਨੇ। ਤੂੰ ਤੂੰ ਤੇਰਾ ਤੇਰਾ ਦੀ ਧੁਨੀ ਆਉਂਦੀ ਹੈ, ਸਾਰੇ ਪਾਸੇ ਇੱਕ ਓੰਕਾਰ ਦੀ ਧੁਨੀ ਗੱਜਦੀ ਹੈ। ਬਾਬਾ ਕਈ ਕਈ ਘੰਟੇ ਬੈਠ ਕੇ ਸੁਲਤਾਨਪੁਰ ਦੀ ਧਰਤੀ ਦੇ ਉੱਪਰ ਉਸ ਕਰਤੇ ਦੀ ਕੀਰਤੀ ਗਾਉਂਦਾ ਹੈ ਤੇ ਭਾਈ ਮਰਦਾਨਾ ਨਾਲ ਰਬਾਬ ਵਜਾਉਂਦਾ ਹੈ। ਗੁਰਮੁਖੋ, ਕਈ ਮਹੀਨਿਆਂ ਤੱਕ ਇਹ ਕਾਰਜ ਚੱਲਦਾ ਰਿਹਾ। ਬਾਬਾ ਸਵੇਰੇ ਉੱਠਦਾ ਹੈ, ਇੱਕ ਪਹਿਰ ਰਾਤ ਰਹਿੰਦਿਆਂ ਉੱਠਦਾ ਹੈ, ਪਿੱਛੇ ਪਿੱਛੇ ਭਾਈ ਮਰਦਾਨਾ, ਦੋਨੋਂ ਵੇਈ ਨਦੀ ਇਸ਼ਨਾਨ ਕਰਦੇ ਨੇ। ਇਸ਼ਨਾਨ ਕਰਕੇ ਕਈ ਕਈ ਘੰਟੇ ਵੇਈ ਦੇ ਕਿਨਾਰੇ ਉੱਪਰ ਬੈਠ ਕੇ ਇਦਾਂ ਗੁਰਮੁਖੋ ਕੀਰਤਨ ਚੱਲਦਾ ਰਹਿੰਦਾ ਹੈ ਕਿੰਨਾ ਹੀ ਸਮਾਂ। ਤੁਸੀਂ ਨਾ ਅੱਜ ਵੀ ਸੁਲਤਾਨਪੁਰ ਜਾਓ, ਸੁਲਤਾਨਪੁਰ ਨਾ ਗੁਰਮੁਖੋ ਇੱਕ ਪਿੱਪਲ ਦਾ ਦਰਖਤ ਹੈ, ਗੁਰਦੁਆਰਾ ਸਾਹਿਬ ਦੇ ਅੰਦਰਲੇ ਪਾਸੇ ਲੱਗਿਆ ਉਹ, ਤੇ ਵੇਈ ਨਦੀ ਦੇ ਕਿਨਾਰੇ ਦੇ ਉੱਪਰ ਹੈ। ਲੋਕ ਇਸ ਗੱਲ ਨੂੰ ਮੰਨਦੇ ਨੇ ਕਿ ਇਹ ਉਹੀ ਥਾਂ ਹੈ ਜਿਸ ਪਿੱਪਲ ਦੇ ਥੱਲੇ ਬੈਠ ਕੇ, ਉਹਦੇ ਨਾਲ ਬੇਰੀ ਲੱਗੀ ਹੋਈ ਹੈ, ਉਹਨਾਂ ਦਰਖਤਾਂ ਥੱਲੇ ਬੈਠ ਕੇ ਬਾਬਾ ਕੀਰਤਨ ਕਰਦਾ ਹੁੰਦਾ ਸੀ। ਤੇ 3-4 ਸਾਲ ਪਹਿਲਾਂ ਜਦੋਂ ਗਏ ਨਾ ਦਰਸ਼ਨ ਕਰਨ ਵਾਸਤੇ ਗੁਰਮੁਖੋ, ਤੇ ਉਹ ਦਰਖਤ ਦੇਖੇ ਇਦਾਂ, ਤੇ ਮਨ ਨੇ ਸੋਚਿਆ, ਮਨਾ ਅਸੀਂ ਕਹਿ ਦਿੰਨੇ ਆ ਵੀ ਅਸੀਂ ਭਾਗਾਂ ਵਾਲੇ ਆ, ਪਰ ਉਹ ਦਰਖਤ ਵੀ ਕਿੰਨੇ ਭਾਗਾਂ ਵਾਲੇ ਨੇ, ਅੱਜ ਵੀ ਗੁਰਮੁਖੋ ਖੜੇ ਨੇ, ਜਿਨ੍ਹਾਂ ਦਰਖਤਾਂ ਨੇ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ। ਉਹ ਦਰਖਤ ਵੀ ਗੁਰਮੁਖੋ ਭਾਗਾਂ ਵਾਲੇ ਨੇ। ਕਈ ਇੱਕ ਇੱਕ ਵਾਰ ਐਸਾ ਹੋਇਆ, ਬਾਬਾ ਸਵੇਰੇ ਉੱਠਿਆ, ਵੇਈ ਦੇ ਵਿੱਚ ਉਤਰਿਆ, ਉਤਰਿਆ ਵੇਈ ਦੇ ਵਿੱਚ, ਪਰ ਹੁਣ ਭਾਈ ਮਰਦਾਨਾ ਉਡੀਕਦਾ ਹੈ, ਪਰ ਬਾਬਾ ਬਾਹਰ ਨਹੀਂ ਆਇਆ। ਜਿਸ ਕਿਨਾਰੇ ਦੇ ਉੱਪਰੋਂ ਬਾਬਾ ਥੋੜੀ ਦੇਰ ਇਸ਼ਨਾਨ ਕਰਦਾ ਸੀ, ਇਸ਼ਨਾਨ ਕਰਕੇ ਬਾਹਰ ਆ ਜਾਂਦਾ ਸੀ ਤੇ ਨਾਲ ਬੈਠ ਕੇ ਭਾਈ ਮਰਦਾਨਾ ਦੇ ਕਈ ਕਈ ਘੰਟੇ ਕੀਰਤੀ ਕਰਦਾ। ਅੱਜ ਭਾਈ ਮਰਦਾਨਾ ਕਈ ਘੰਟੇ ਹੋ ਗਏ ਉਡੀਕਦਿਆਂ, ਬਾਬਾ ਬਾਹਰ ਨਹੀਂ ਨਿਕਲਿਆ। 2 ਘੰਟੇ, 4 ਘੰਟੇ, 5, 7 ਘੰਟੇ ਹੋ ਗਏ। ਲੋਕ ਦੂਜੇ ਵੀ, ਦਿਨ ਚੜ੍ਹ ਗਿਆ, ਲੋਕ ਦੂਜੇ ਵੀ ਆਉਣ ਲੱਗ ਪਏ। ਮਰਦਾਨੇ, ਅਸੀਂ ਅੱਗੇ ਆਉਂਦੇ ਸੀ, ਨਾਨਕ ਤੇਰੇ ਨਾਲ ਰਬਾਬ ਵਜਾ ਕੇ ਕੀਰਤੀ ਕਰਦੇ ਸਾਂ, ਅੱਜ ਕੀ ਹੋ ਗਿਆ, ਕਿੱਥੇ ਨਾਨਕ, ਤੂੰ ਇਕੱਲਾ ਹੀ ਬੈਠਾ ਹੈ? ਦੱਸਿਆ ਜੀ ਕਿੰਨਾ ਹੀ ਸਮਾਂ ਹੋ ਗਿਆ, ਨਾਨਕ ਜੀ ਅੰਦਰ ਗਏ ਪਰ ਵਾਪਸ ਨਹੀਂ ਆਏ।
ਰੌਲਾ ਪੈ ਗਿਆ, ਡੁੱਬ ਗਿਆ ਹੋਏਗਾ। ਕਿਸੇ ਨੇ ਪੁੱਛਿਆ, ਤੈਰਨਾ ਆਉਂਦਾ ਸੀ? ਮੈਨੂੰ ਤੇ ਨਹੀਂ ਪਤਾ। ਪਾਣੀ ਦਾ ਵਹਾਅ ਤੇਜ਼ ਹੈ, ਰੁੜ ਗਿਆ ਹੋਏਗਾ ਵਿੱਚ। ਗੁਰਮੁਖੋ, ਲੋਕ ਚਾਰੇ ਪਾਸੇ ਰੌਲਾ ਪੈ ਗਿਆ। ਦੌਲਤ ਖਾਂ ਲੋਧੀ ਕੋਲੇ ਗੱਲ ਪਹੁੰਚ ਗਈ, ਜਿਹੜਾ ਤੇਰਾ ਮੋਦੀ ਸੀ ਨਾ, ਛੱਡਿਆ ਸੀ ਕਿਰਤ, ਉਹ ਸਵੇਰ ਵੇਲੇ ਨਦੀ ਤੇ ਨਹਾਉਣ ਜਾਂਦਾ ਡੁੱਬ ਗਿਆ। ਗੁਰਮੁਖੋ, ਉਹਨੇ ਨਾ ਆਪਣੇ ਨੌਕਰ ਭੇਜੇ, ਸੇਵਕ ਭੇਜੇ, ਪਾਣੀ ਲੱਭਣ ਵਾਲੇ ਤੈਰਾਕ ਭੇਜੇ, ਲੱਭੋ, ਬੇੜੀਆਂ ਮੰਗਵਾਈਆਂ ਗਈਆਂ, ਦੂਰ ਦੂਰ ਤੱਕ ਨਜ਼ਰ ਮਾਰੋ, ਭਈਆ ਜੈ ਰਾਮ ਜੀ ਆਏ। ਚਾਰੇ ਪਾਸੇ ਸੁਲਤਾਨਪੁਰ ਰੌਲਾ ਪੈ ਗਿਆ ਕਿ ਨਾਨਕ ਡੁੱਬ ਗਿਆ ਹੈ। ਸਾਰਿਆਂ ਨੂੰ ਲੱਗਿਆ ਵੀ ਡੁੱਬ ਗਿਆ। ਸਾਰਾ ਦਿਨ ਬਤੀਤ ਹੋ ਗਿਆ, ਦੂਜਾ ਦਿਨ ਚੜ੍ਹਿਆ, ਦੂਜਾ ਦਿਨ ਬਤੀਤ ਹੋ ਗਿਆ। ਭੈਣ ਨਾਨਕੀ ਦੇ ਘਰੇ ਗੁਰਮੁਖੋ ਲੋਕ ਦੁੱਖ ਵੰਡਾਉਣ ਲੱਗ ਪਏ। ਆ ਆ ਕੇ ਹੁੰਦਾ ਹੈ ਨਾ, ਅੱਜ ਵੀ ਹੁੰਦਾ, ਕਈ ਵਾਰ ਚੜ੍ਹਾਈ ਕਰ ਜੇ ਨਾ ਕੋਈ, ਤੇ ਅਸੀਂ ਕਹਿੰਦੇ ਚਲੋ 10 ਮਿੰਟ ਬੈਠ ਆਉਣੇ ਆ ਭਾਈ, ਘਟਨਾ ਮਾੜੀ ਹੋ ਗਈ। ਗੁਰਮੁਖੋ, ਜਿਸ ਸਮੇਂ ਸਰੀਰ ਤਿਆਗਿਆਂ ਲੋਕਾਂ ਦੇ ਘਰ ਲੋਕ ਦੁੱਖ ਵੰਡਾਉਣ ਆਉਂਦੇ ਨੇ, ਇੱਕ ਦਿਨ ਤੋਂ ਬਾਅਦ ਦੂਜੇ ਦਿਨ ਭੈਣ ਨਾਨਕੀ ਦੇ ਘਰ ਲੋਕ ਆਉਣ ਲੱਗ ਪਏ, ਭਰਾ ਡੁੱਬ ਗਿਆ, ਪਤਾ ਨਹੀਂ ਸਰੀਰ ਲੱਭੇਗਾ ਕਿ ਨਹੀਂ ਲੱਭੇਗਾ, ਦੁੱਖ ਵੰਡਾ ਕੇ ਆਉਣੇ ਆ। ਸਾਰੇ ਕਹਿੰਦੇ ਸੀ, ਨਾਨਕੀ ਤੇਰਾ ਭਰਾ ਡੁੱਬ ਗਿਆ। ਪਰ ਭੈਣ ਨੂੰ ਭਰੋਸਾ ਸੀ, ਭੈਣ ਨੂੰ ਭਰੋਸਾ ਸੀ ਇਸ ਗੱਲ ਦਾ। ਜਦੋਂ ਵੀ ਲੋਕ ਆ ਕੇ ਪੁੱਛਦੇ, ਨਹੀਂ, ਮੇਰਾ ਭਰਾ ਤੇ ਡੁੱਬਦਿਆਂ ਨੂੰ ਤਾਰਨ ਵਾਲਾ ਹੈ। ਮੇਰਾ ਭਰਾ ਕਿਵੇਂ ਡੁੱਬ ਸਕਦਾ ਹੈ? ਉਹ ਤੇ ਡੁੱਬਦਿਆਂ ਨੂੰ ਤਾਰਨ ਵਾਸਤੇ ਆਇਆ ਹੈ। ਉਸ ਕਰਤੇ ਦੀ ਕੋਈ ਕੌਤਕਮਈ ਰਹੱਸਮਈ ਬਾਤ ਹੋਵੇਗੀ, ਸਾਨੂੰ ਸਮਝ ਨਹੀਂ ਲੱਗਦੀ ਪਈ। 3 ਦਿਨਾਂ ਤੋਂ ਬਾਅਦ ਗੁਰਮੁਖੋ ਥੋੜੀ ਦੂਰ ਜਾ ਕੇ ਅੱਗੇ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਪ੍ਰਗਟ ਹੁੰਦੇ ਆ। ਥੋੜਾ ਅੱਗੇ ਚੱਲ ਕੇ ਗੁਰੂ ਬਾਬਾ ਪ੍ਰਗਟ ਹੋਇਆ, ਨਦੀ ਦੇ ਵਿੱਚੋਂ ਨਿਕਲਿਆ। ਨਿਕਲ ਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨਾ ਦੌਲਤ ਖਾਂ ਨਵਾਬ ਦੇ ਕੋਲ ਗਏ, ਨਾ ਆਪਣੀ ਭੈਣ ਦੇ ਘਰ ਗਏ। ਗੁਰੂ ਨਾਨਕ ਸਾਹਿਬ ਪਾਤਸ਼ਾਹ ਸੁਲਤਾਨਪੁਰੇ ਦੀ ਸ਼ਮਸ਼ਾਨ ਘਾਟ ਵੱਲ, ਕਬਰਸਤਾਨ ਦੇ ਵੱਲ ਚੱਲ ਪਏ ਗੁਰਮੁਖੋ। ਨਾਲ ਨਾਲ ਬਾਬਾ ਧੁਨੀ ਗਾ ਰਿਹਾ, ਨਾ ਕੋਈ ਹਿੰਦੂ ਨਾ ਮੁਸਲਮਾਨ, ਨਾ ਕੋਈ ਹਿੰਦੂ ਨਾ ਮੁਸਲਮਾਨ। ਇਹ ਧੁਨੀ ਲਾ ਰਿਹਾ ਸੀ। ਜਾ ਕੇ ਬਾਬਾ ਸੁਲਤਾਨਪੁਰੇ ਦੇ ਕਬਰਸਤਾਨ ਵਿੱਚ ਬੈਠ ਗਿਆ ਗੁਰਮੁਖੋ, ਕਿਉਂਕਿ ਸੁਲਤਾਨਪੁਰ ਬਹੁਤਾਂਤ ਮੁਸਲਮਾਨ ਹੀ ਰਹਿੰਦੇ ਸਨ। ਲੋਧੀਆਂ ਦਾ ਰਾਜ ਸੀ ਜੀ ਉਦੋਂ। ਬੈਠ ਗਿਆ।
3 ਦਿਨ ਹੋ ਗਏ ਬਾਬੇ ਨੂੰ ਉੱਥੇ ਬੈਠਿਆਂ। ਭੈਣ ਵੀ ਆਈ, ਭਾਈਆ ਜੈਰਾਮ ਵੀ ਆਇਆ, ਨਾਨਕ ਘਰ ਚੱਲ। ਨਹੀਂ, ਹੁਣ ਸਾਰਾ ਸੰਸਾਰ ਹੀ ਮੇਰਾ ਘਰ ਹੈ, ਸਾਰਾ ਸੰਸਾਰ ਹੀ ਮੇਰਾ ਘਰ ਹੈ। ਕਿੱਥੇ ਬੈਠਾਂ ਤੇ ਕਿੱਥੋਂ ਉੱਠਾਂ? 3 ਦਿਨਾਂ ਤੋਂ ਬਾਅਦ ਦੌਲਤ ਖਾਂ ਲੋਧੀ ਪੁੱਛਦਾ ਹੈ ਵੀ ਉਹ ਜਿਹੜਾ ਮੋਦੀ ਸੁਣਿਆ ਨਿਕਲ ਆਇਆ ਬਾਹਰ, 3 ਦਿਨਾਂ ਬਾਅਦ ਪ੍ਰਗਟ ਹੋਇਆ, ਕਿੱਥੇ ਚਲਾ ਗਿਆ ਸੀ? ਸੁਣਿਆ, ਦੱਸਿਆ ਕਿ ਕਹਿਣ ਲੱਗੇ ਜੀ ਉਹ ਤਾਂ ਕਬਰਸਤਾਨ ਵਿੱਚ ਬੈਠਾ ਹੈ, ਤੇ ਜਿੱਦੇ ਦਾ ਨਿਕਲਿਆ ਹੈ ਨਾ, ਪਤਾ ਨਹੀਂ ਉਹਨੂੰ ਕੀ ਹੋਇਆ, ਉਹ ਤੇ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਇਦਾਂ ਹੀ ਪੁਕਾਰੀ ਜਾਂਦਾ ਹੈ। ਹੁਣ ਇਹਦਾ ਅਰਥ ਕੀ ਸੀ? ਇਹਦਾ ਅਰਥ ਇਹ ਨਹੀਂ ਸੀ ਗੁਰਮੁਖੋ ਵੀ ਕੋਈ ਹਿੰਦੂ ਨਹੀਂ ਹੈ, ਕੋਈ ਮੁਸਲਮਾਨ ਨਹੀਂ ਹੈ। ਇਹਦਾ ਅਰਥ ਸੀ ਸੰਸਾਰ ਵਿੱਚ ਦੇਖੀਏ ਨਾ ਕੋਈ ਸੱਚਾ ਹਿੰਦੂ ਦਿਖ ਰਿਹਾ ਹੈ, ਨਾ ਕੋਈ ਸੱਚਾ ਮੁਸਲਮਾਨ ਦਿਖ ਰਿਹਾ ਹੈ। ਲੋਕ ਹਿੰਦੂ ਕਹਾ ਰਹੇ ਨੇ, ਲੋਕ ਮੁਸਲਮਾਨ ਕਹਾ ਰਹੇ ਨੇ, ਪਰ ਕੌਣ ਹੈ ਮੁਸਲਮਾਨ? ਕੋਈ ਬਾਬੇ ਦੀ ਬਾਣੀ ਨੂੰ ਪੜ੍ਹੋ, ਪਾਤਸ਼ਾਹ ਕਹਿੰਦੇ ਮੁਸਲਮਾਨ ਮੋਮ ਦਿਲ ਹੋਵੇ। ਮੁਸਲਮਾਨ ਤੇ ਉਹ ਹੈ ਜਿਹਦਾ ਹਿਰਦਾ ਮੋਮ ਵਰਗਾ ਗੁਰਮੁਖੋ। ਮੋਮ ਦੇ ਉੱਤੇ ਥੋੜੀ ਜਿਹੀ ਗਰਮੀ ਪੈਂਦੀ ਹੈ, ਮੋਮ ਪਿਘਲ ਜਾਂਦੀ ਹੈ। ਮੁਸਲਮਾਨ ਤੇ ਹੋਈ ਉਹ ਹੁੰਦਾ ਥੋੜਾ ਜਿਹਾ ਦੁੱਖ ਆਵੇ ਤੇ ਮਨ ਪਿਘਲ ਜਾਂਦਾ ਹੈ, ਉਹ ਤੇ ਦਇਆ ਨਾਲ ਭਰਿਆ ਹੁੰਦਾ ਹੈ। ਜਿਵੇਂ ਨਾ ਤੁਲਸੀਦਾਸ ਨੂੰ ਪੁੱਛਿਆ ਸੀ ਕਿਸੇ ਨੇ, ਸੰਤ ਜਨ ਕਿੱਦਾਂ ਦੇ ਹੁੰਦੇ ਨੇ? ਕਹਿਣ ਲੱਗੇ ਮੱਖਣ ਵਰਗੇ। ਤੁਲਸੀਦਾਸ ਨੂੰ ਪੁੱਛਿਆ ਕਿਸੇ ਨੇ, ਸੰਤ ਕਿੱਦਾਂ ਦੇ ਹੁੰਦੇ ਨੇ? ਕਹਿਣ ਲੱਗੇ ਮੱਖਣ ਵਰਗੇ। ਮੱਖਣ ਦੇ ਉੱਤੇ ਧੁੱਪ ਦਾ ਸੇਕ ਪੈਂਦਾ ਤੇ ਮੱਖਣ ਪਿਘਲ ਜਾਂਦਾ। ਜਦੋਂ ਸੰਤ ਕਿਸੇ ਦੇ ਦੁੱਖ ਦੇਖਦਾ, ਕਿਸੇ ਨੂੰ ਵਿਕਾਰਾਂ 'ਚ ਫਸਿਆ ਹੋਇਆਂ ਦੇਖਦਾ, ਕਿਸੇ ਨੂੰ ਭੁੱਖਿਆਂ ਹੋਇਆਂ ਦੇਖਦਾ, ਤੇ ਸੰਤ ਦਾ ਹਿਰਦਾ ਵੀ ਭੁੱਖਾ ਵੇਖ ਕੇ ਪਿਘਲ ਜਾਂਦਾ, ਉਹ ਤੇ ਮੱਖਣ ਵਰਗਾ ਹੁੰਦਾ ਹੈ। ਇਹ ਹੈ ਧਰਮੀ ਦੀ ਨਿਸ਼ਾਨੀ। ਮੈਂ ਗੁਰੂ ਕੋਲ ਪਹਿਲਾਂ ਵੀ ਇੱਕ ਦਿਨ ਬੇਨਤੀ ਕੀਤੀ, ਜੇ ਭੁੱਖੇ ਨੂੰ ਸਾਡੀ ਜੇਬ ਭਰੀ ਹੋਵੇ ਪੈਸਿਆਂ ਦੀ, ਪੈਸੇ ਦੀ ਜੇਬ ਭਰੀ ਹੈ, ਪਰ ਜੇ ਭੁੱਖੇ ਨੂੰ ਦੇਖ ਕੇ ਤਰਸ ਨਹੀਂ ਆਇਆ, ਮੰਨ ਲਓ ਅਸੀਂ ਕੰਗਾਲ ਹਾਂ, ਭਰੀ ਹੋਵੇ ਭਾਵੇਂ ਜੇਬ। ਜੇ ਠੰਡ ਦੇ ਵਿੱਚ ਕਿਸੇ ਕੰਬਦੇ ਹੋਏ ਗਰੀਬ ਨੂੰ ਦੇਖ ਕੇ, ਕਿਸੇ ਨੰਗੇ ਪੈਰਾਂ ਨੂੰ ਵੇਖ ਕੇ ਕਿਸੇ ਗਰੀਬ ਉੱਤੇ ਤਰਸ ਨਹੀਂ ਨਾ ਆਇਆ, ਇਹਦਾ ਭਾਵ ਅਸੀਂ ਪੱਥਰ ਹਾਂ।
ਹੋਣਾ ਚਾਹੀਦਾ ਹੈ। ਗੁਰੂ ਨਾਨਕ ਸਾਹਿਬ ਤਾਂ ਗੁਰਮੁਖੋ ਐਸੇ ਨਹੀਂ। ਮੈਂ ਰਾਤ ਇੱਕ ਬੇਨਤੀ ਕੀਤੀ, ਬਾਬੇ ਦੇ ਕੋਲੇ ਗਰੀਬ ਆਇਆ, ਕੱਚੇ ਘਰ 'ਚ ਰਹਿੰਦਾ ਸੀ, ਕੱਚੇ ਭਾਂਡਿਆਂ 'ਚ ਖਾਂਦਾ ਸੀ। ਬਾਬਾ, ਅੱਤ ਦੀ ਗਰੀਬੀ ਹੈ, ਘਰ ਦੇ ਵਿੱਚ ਕਿਰਪਾ ਕਰ, ਤੇਰੇ ਕੋਲੇ ਤੇ ਨੌ ਨਿਧਾਂ ਦਾ ਖਜ਼ਾਨਾ ਹੈ। ਬਾਬੇ ਨੇ ਕਿਹਾ, ਮਰਦਾਨਿਆਂ ਦੀ ਝੌਂਪੜੀ ਸਾੜ ਦੇ। ਗੁਰਮੁਖੋ ਝੌਂਪੜੀ ਨੂੰ ਅੱਗ ਲਾ ਕੇ ਸਾੜ ਦਿੱਤਾ। ਹੱਥ ਬੰਨ੍ਹ ਕਹਿੰਦਾ, ਬਾਬਾ ਝੌਂਪੜੀ ਸੀ ਇਕੱਲੀ, ਤੂੰ ਇਹ ਵੀ ਸਾੜ ਦਿੱਤੀ, ਮੈਂ ਤੇ ਗਰੀਬ। ਬਾਬੇ ਨੇ ਕਿਹਾ, ਤੇਰੀ ਝੌਂਪੜੀ ਨਹੀਂ, ਤੇਰੀ ਗਰੀਬੀ ਸਾੜੀ ਹੈ। ਤੇਰੀ ਝੌਂਪੜੀ ਨਹੀਂ ਸਾੜੀ, ਤੇਰੀ ਗਰੀਬੀ ਸਾੜੀ ਹੈ ਭਾਈ। ਜਦ ਤੱਕ ਤੇਰਾ ਪੱਕਾ ਘਰ ਨਹੀਂ ਬਣ ਜਾਂਦਾ, ਤੇਰੀ ਗਰੀਬੀ ਨਹੀਂ ਮਿਟ ਜਾਂਦੀ, ਅਸੀਂ ਇਸ ਥਾਂ ਤੋਂ ਅੱਗੇ ਨਹੀਂ ਤੁਰਾਂਗੇ। ਔਰ ਹੋਇਆ ਗੁਰਮੁਖੋ, ਕਈ ਦਿਨ ਬਾਬਾ ਉੱਥੇ ਬੈਠ ਕੀਰਤਨ ਕਰਦਾ ਹੈ। ਉਹਦਾ ਸੋਹਣਾ ਘਰ ਬਣਾਇਆ, ਸੋਹਣਾ ਘਰ ਬਣਾ ਕੇ ਉਹਨੂੰ ਸਿਰ ਤੇ ਹੱਥ ਰੱਖਿਆ, ਕਹਿਣ ਲੱਗੇ, ਇਸੇ ਥਾਂ ਉੱਤੇ ਬੈਠ ਕੇ ਗੁਰਬਾਣੀ ਪੜ੍ਹਿਆ ਕਰੀਂ, ਇੱਥੇ ਬੈਠ ਕੇ ਉਸ ਕਰਤੇ ਦੀ ਕੀਰਤੀ ਕਰੀਂ, ਤੈਨੂੰ ਮੰਗਣ ਦੀ ਲੋੜ ਨਹੀਂ ਹੈ, ਲੋਕ ਇੱਥੇ ਆ ਕੇ ਤੈਨੂੰ ਦੇ ਕੇ ਜਾਇਆ ਕਰਨਗੇ। ਗੁਰਮੁਖੋ, ਦੁਨੀਆ ਦੀ ਅਮੀਰੀ ਹੈ ਗਰੀਬਾਂ ਨੂੰ ਸਾੜਦੀ ਹੈ, ਬਾਬਾ ਗਰੀਬੀ ਨੂੰ ਸਾੜਦਾ ਹੈ। ਇਹ ਤਾਂ ਬਾਬੇ ਦਾ ਦਿਲ ਹੈ, ਰਹਿਮ ਦਿਲ ਹੈ ਬਾਬੇ ਦਾ। ਗੁਰੂ ਨਾਨਕ ਸਾਹਿਬ ਸਤਿਗੁਰੂ ਪਾਤਸ਼ਾਹ ਹੁਣ ਸੁਲਤਾਨਪੁਰੇ ਦੀ ਗੁਰਮੁਖੋ ਕਬਰਸਤਾਨ ਵਿੱਚ ਬੈਠੇ ਹੈ। ਘਰ ਨਹੀਂ ਗਏ, ਕਿਸੇ ਹੋਰ ਪਾਸੇ ਨਹੀਂ ਜਾਂਦੇ, ਪਤਾ ਨਹੀਂ ਕਬਰਸਤਾਨ ਵਿੱਚ ਕਿਉਂ ਬਹਿ ਗਿਆ ਬਾਬਾ ਆ ਕੇ। ਸੁਲਤਾਨਪੁਰੇ ਦੇ ਨਵਾਬ ਨੂੰ ਸੁਨੇਹਾ ਮਿਲਿਆ, ਪਤਾ ਨਹੀਂ ਕਿਉਂ ਉੱਥੇ ਬੈਠ ਕੇ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ ਕਹਿੰਦਾ ਹੈ। ਨਵਾਬ ਨੇ ਕਿਹਾ, ਮੈਂ ਚੱਲ ਕੇ ਪੁੱਛਦਾ ਹਾਂ। ਹੁਣ ਗੁਰਮੁਖੋ ਨਵਾਬ ਦੌਲਤ ਖਾਂ ਲੋਧੀ ਜਿਹੜਾ ਹੈ ਉਹ ਕਬਰਸਤਾਨ ਵੱਲ ਚੱਲ ਪਿਆ, ਮੈਂ ਪੁੱਛ ਕੇ ਆਉਣਾ ਨਾਨਕ ਕਬਰਸਤਾਨ ਵਿੱਚ ਕਿਉਂ ਬੈਠਾ ਹੈ। ਤੇ ਫਿਰ ਜਿਹੜਾ ਹੈ ਇਹ ਫਿਰ ਕਿਵੇਂ ਗੁਰਮੁਖੋ ਕਬਰਸਤਾਨ ਵਿੱਚ ਆਉਂਦਾ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਫਿਰ ਕਿਵੇਂ ਦੌਲਤ ਖਾਂ ਲੋਧੀ ਨੂੰ ਮਿਲਦੇ ਨੇ। ਤੇ ਫਿਰ ਅੱਗੇ ਇਤਿਹਾਸ ਕਹਿੰਦਾ ਵੀ ਬਾਬਾ ਮਸੀਤ ਵਿੱਚ ਜਾ ਕੇ ਕੀ ਕੌਤਕ ਵਰਤਾਉਂਦਾ। ਇਹ ਇਤਿਹਾਸ ਹੈ ਜਿਹੜਾ ਇਹ ਆਪਾਂ ਕੱਲ੍ਹ ਨੂੰ ਇੱਥੋਂ ਅੱਗੇ ਲੈ ਕੇ ਚੱਲਾਂਗੇ। ਸਮੇਂ ਦੀ ਸਮਾਪਤੀ ਹੈ, ਭੁੱਲਾਂ ਚੁੱਕਾਂ ਦੀ ਖਿਮਾ, ਹਾਜ਼ਰੀਆਂ ਇਸੇ ਤਰ੍ਹਾਂ ਭਰਦੇ ਰਹੋ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਵਾਹਿਗੁਰੂ ਸਾਹਿਬ ਜੀ।